184 ਬੰਦੇ ਸਾਡੇ ਕੋਲ ਇੱਦਾਂ ਦੇ ਨੇ ਜਿਹੜੇ ਬੈੱਡਾਂ ਤੇ ਨੇ, ਜਿਨ੍ਹਾਂ ਦੇ ਡਾਈਪਰ ਲੱਗਦੇ ਨੇ, ਜਿਹੜੇ ਟਾਇਲਟ ਵਾਸ਼ਰੂਮ ਦਾ ਵੀ ਪਤਾ ਨਹੀਂ ਲੱਗਦਾ।
ਜੀ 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 ਜੀ।
ਤੇ ਉਹ ਦਿਨ 'ਚ 3 ਵਾਰੀ ਜਾਂ 2 ਵਾਰੀ ਉਹਨਾਂ ਨੂੰ ਸਾਫ਼ ਕਰਨਾ ਪਵੇ, ਉਹ ਉਹੀ ਆਸੇ-ਪਾਸੇ ਤੁਰੇ ਫਿਰਦੇ ਆ ਵਾਹਿਗੁਰੂ ਦੀ ਕਿਰਪਾ ਨਾਲ ਬੰਦੇ।
ਹੂੰ
ਇੱਕ ਦੂਜੇ ਨਾਲ ਅਸੀਂ ਕਨੈਕਟਡ ਆ, ਕੋਈ ਸਾਡਾ ਮਾਸੀ ਆ, ਕੋਈ ਮਾਮਾ ਵਾ, ਕੋਈ ਫੁੱਫੜ ਆ, ਕੋਈ ਚਾਚਾ, ਇੱਦਾਂ ਰਿਸ਼ਤੇਦਾਰੀਆਂ ਬਣਾ ਲਈਆਂ। ਸਾਡਾ ਇੱਕ ਘਰ ਵਸਦਾ, ਸਾਡਾ ਇੱਕ ਪਰਿਵਾਰ ਵਸਦਾ। ਅੱਜ ਇਹ ਇੱਕ ਮਿਸਾਲ ਵੀ ਹੈ ਲੋਕਾਂ ਲਈ ਜਿਨ੍ਹਾਂ ਦੇ ਘਰ 'ਚ ਇੱਕ ਬੰਦਾ ਅਪਸੈਟ ਹੁੰਦਾ, ਉਹਨੂੰ ਵੀ ਉਹ ਸੰਗਲ ਨਾਲ ਬੰਨ੍ਹ ਦਿੰਦੇ ਨੇ ਜਾਂ ਉਹਨੂੰ ਕਮਰੇ 'ਚ ਬੰਦ ਕਰ ਦਿੰਦੇ ਨੇ।
ਹੂੰ ਜੀ। ਹੂੰ
ਸਾਡੇ ਕੋਲੇ ਕਰੀਬ 72 73 ਬੰਦੇ ਇੱਦਾਂ ਦੇ ਨੇ ਜਿਹੜੇ ਬਾਈ ਘਰਾਂ 'ਚੋਂ ਸੰਗਲਾਂ ਨਾਲ ਬੰਨੇ ਹੋਏ ਖੁਲ੍ਹਾ ਕੇ ਲਿਆਂਦੇ ਆ। ਕਦੇ ਉਹ ਲੜਦੇ ਨਹੀਂ ਕਿਸੇ ਨੂੰ, ਕਦੇ ਉਹ ਮਾਰਦੇ ਨਹੀਂ ਕਿਸੇ ਨੂੰ, ਸਾਡੇ ਨਾਲ ਉਲਟਾ ਕੰਮ ਕਰਾਉਂਦੇ ਨੇ।
ਹੂੰ
ਬਸ ਸਿਰਫ ਇੱਕ ਬਿਹੇਵ ਸਾਨੂੰ ਚੇਂਜ ਕਰਨਾ ਪੈਣਾ, ਸਾਨੂੰ ਆਪਣੇ ਆਪ 'ਤੇ ਸਮਝਣਾ ਪੈਣਾ ਵੀ ਅਸੀਂ ਔਲਾਦ ਕਿੰਨਾਂ ਦੀ ਹਾਂ, ਅਸੀਂ ਕਿੱਦਾਂ ਦੀਆਂ ਕੁਰਬਾਨੀਆਂ ਕੀਤੀਆਂ, ਅਸੀਂ ਆਪਣਿਆਂ ਨੂੰ ਵੀ ਨਹੀਂ ਸਾਂਭ ਪਾ ਰਹੇ ਅੱਜ।
ਜੀ ਜੀ ਜੀ। ਹੂੰ
ਇੱਕ ਬੰਦੇ ਨੂੰ ਅਸੀਂ ਲੈ ਕੇ ਆਉਂਦੇ ਹਾਂ, 18 ਸਾਲਾਂ ਤੋਂ ਪਸ਼ੂਆਂ ਵਾਲੇ ਕਮਰੇ 'ਚ ਸੰਗਲ ਨਾਲ ਬੰਨ੍ਹਿਆ ਹੋਇਆ, ਜਿੱਥੇ ਮੱਝਾਂ ਬੰਨੀਆਂ ਹੁੰਦੀਆਂ, ਤੇ ਮਤਲਬ ਉਹਦਾ ਭਰਾ ਇੱਕ ਬਾਹਰ ਆ, ਮੈਂ ਹੁਣ ਕੰਟਰੀ ਦਾ ਨਾਂ ਨਹੀਂ ਲਵਾਂਗਾ, ਇੱਕ ਭਰਾ ਉਸੇ ਘਰ 'ਚ ਰਹਿ ਰਿਹਾ, ਬਾਹਰਲੇ ਘਰ 'ਚ ਪਸ਼ੂਆਂ ਵਾਲੇ 'ਚ ਉਹਨੇ ਆਪਦਾ ਭਰਾ ਬੰਨਿਆ, ਟਾਈਮ ਟੂ ਟਾਈਮ ਆਉਂਦਾ, ਪਸ਼ੂਆਂ ਨੂੰ ਪੱਠੇ ਪਾ ਜਾਂਦਾ, ਨਾਲੇ ਆਪਦੇ ਭਰਾ ਨੂੰ ਰੋਟੀ ਸਿੱਟ ਜਾਂਦਾ।
ਹੂੰ ਜੀ। ਜੀ। ਹੂੰ ਹਾਂ।
ਤੇ ਮਤਲਬ ਅੱਜ ਉਹ ਬੰਦਾ ਸਾਡੇ ਨਾਲ ਸੇਵਾ ਕਰਾ ਰਿਹਾ, ਤੇ ਉਹ ਇੰਨਾ ਸੋਹਣਾ ਸੁਨੱਖਾ ਸੀ, ਉਹਨੂੰ ਲੋਕ ਬਲੈਤੀਆ ਕਹਿੰਦੇ ਸੀ।
ਹੂੰ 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 ਹੂੰ
ਮਤਲਬ ਉਸ ਕੋਲੇ ਰੇਬਨ ਦੀਆਂ ਐਨਕਾਂ ਲੱਗੀਆਂ ਹੋਣੀਆਂ, ਲੰਡਾ ਸਕੂਟਰ ਸੀ ਉਹਦੇ ਕੋਲੇ, ਸੋਹਣਾ ਸੁਨੱਖਾ ਸੀ। ਚਲੋ ਕਿਸੇ ਕਾਰਨ ਉਹ depression ਚਲਾ ਗਿਆ। ਚਲੋ ਅੱਜ ਤੋਂ 30 ਸਾਲ 20 ਸਾਲ ਪਹਿਲਾਂ ਇਲਾਜ ਵੀ ਹੈ ਨਹੀਂ ਸੀ, ਚਲੋ ਆਪਾਂ ਮੰਨ ਲੈਂਦੇ ਹਾਂ ਵੀ depression ਦੇ ਡਾਕਟਰ ਜਾਂ ਸਾਈਕੈਟਰਿਕ ਡਾਕਟਰ ਇੰਨੇ ਉਪਲਬਧ ਨਹੀਂ ਸੀ, ਅੰਮ੍ਰਿਤਸਰ ਇੱਕ ਹਸਪੀਟਲ ਸੀਗਾ।
ਜੀ।
ਪਰ ਉਸ ਤੋਂ ਬਾਅਦ ਇੰਨਾ ਸਮਾਂ ਬਦਲ ਗਿਆ, 2 ਪੀੜ੍ਹੀਆਂ ਬਦਲ ਗਈਆਂ ਉਹਨਾਂ ਦੇ ਘਰ ਦੇ ਵਿੱਚ, ਕਿਸੇ ਨੇ ਵੀ ਨਹੀਂ ਮੰਨ ਲਓ initiative ਲਿਆ, ਕਿਸੇ ਨੇ ਵੀ effort ਨਹੀਂ ਕੀਤਾ।